ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਪਾਵਨ ਗੁਰਬਾਣੀ ਸ਼੍ਰੀ ਜਪੁਜੀ ਸਾਹਿਬ ਪਾਵਨ ਗੁਰਬਾਣੀ ਦੀ ਸੰਥਿਆ ਕਰਾਂਗੇ। ਪਿਛਲੀਆਂ ਵੀਡੀਓ ਦੇ ਵਿੱਚ ਆਪਾਂ ਸੈਂਤੀ ਪੌੜੀਆਂ ਕਰ ਲਈਆਂ ਹਨ, ਜਿਸ ਦਾ ਲਿੰਕ ਆਪ ਜੀ ਉੱਪਰ ਆਈ ਬਟਨ ਤੇ ਵੇਖ ਸਕਦੇ ਹੋ। ਅੱਜ ਅਠੱਤੀਵੀਂ ਪੌੜੀ ਤੋਂ ਪ੍ਰਾਰੰਭਤਾ ਹੋਵੇਗੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਤ ਪਹਾਰਾ ਧੀਰਜ ਸੁਨਿਆਰ, ਅਹਰਨ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪ ਤਾਉ। ਗੌਰ ਕਰਨਾ ਸੰਗਤ ਜੀ, ਜਤ ਪਹਾਰਾ, ਪਹਾਰਾ ਪਾਠ ਦੇ ਵਿੱਚ ਦੋ ਕੰਨੇ ਹਨ। ਸੋ ਪੱਪੇ ਨੂੰ ਵੀ ਕੰਨਾ, ਹਾਹੇ ਨੂੰ ਵੀ ਕੰਨਾ, ਪਹਾਰਾ, ਫਿਰ ਅਖੀਰ ਤੇ ਰਾਰੇ ਨੂੰ ਵੀ ਕੰਨਾ ਹੈ। ਸੋ ਧਿਆਨ ਰੱਖ ਕਰਕੇ ਪਾਠ ਕਰਨਾ, ਪੂਰਨ ਵਿਸ਼ਰਾਮ ਆਵੇਗਾ। ਧੀਰਜ ਸੁਨਿਆਰ, ਸੁਨਿਆਰ ਦੇ ਵਿੱਚ ਨੰਨੇ ਦੀ ਆਵਾਜ਼ ਲਗਾਉਣੀ ਹੈ। ਅਹਰਨ, ਗੌਰ ਕਰਕੇ ਵੇਖੋਗੇ ਅਹਰਨ ਪਾਠ ਦੇ ਵਿੱਚ ਹਾਹੀ ਨੂੰ ਸਿਹਾਰੀ ਨਹੀਂ, ਪਰ ਜ਼ਿਆਦਾਤਰ ਆਪਾਂ ਪਾਠ ਅਹਰਨ ਕਰ ਦਿੰਦੇ ਹਾਂ। ਸੋ ਅਹਰਨ ਨਹੀਂ ਕਰਨਾ, ਪਾਠ ਅਹਰਨ ਕਰਨਾ ਹੈ। ਮਤ ਦੇ ਉੱਪਰ ਪੂਰਨ ਵਿਸ਼ਰਾਮ ਹੈ। ਵੇਦ ਹਥਿਆਰ, ਭਉ ਖਲਾ, ਇੱਥੇ ਵਿਸ਼ਰਾਮ ਲੱਗ ਜਾਵੇਗਾ। ਅਗਨ ਤਪ ਤਾਉ। ਇਸ ਤੋਂ ਅੱਗੇ
ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਜਿਨ ਕਉ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ।
ਗੌਰ ਕਰਨਾ ਸੰਗਤ ਜੀ, ਭਾਂਡਾ ਭੱਬੇ ਨੂੰ ਕੰਨਾ ਉੱਪਰ ਬਿੰਦੀ ਹੈ, ਭਾਉ ਇੱਥੇ ਪੂਰਨ ਵਿਸ਼ਰਾਮ ਆਵੇਗਾ। ਅੰਮ੍ਰਿਤ ਤਿਤ ਢਾਲ, ਢਾਲ ਦੇ ਵਿੱਚ ਢੱਡੇ ਦੀ ਆਵਾਜ਼ ਲਾਉਣੀ। ਘੜੀਐ ਸ਼ਬਦ, ਇੱਥੇ ਪੂਰਨ ਵਿਸ਼ਰਾਮ ਹੈ। ਸੱਚੀ ਟਕਸਾਲ, ਟਕਸਾਲ ਪਾਠ ਦੇ ਵਿੱਚ ਵੀ ਟੈਕਾ ਤੇ ਕੱਕਾ ਲੱਗਾ ਹੋਇਆ, ਸੋ ਧਿਆਨ ਰੱਖਣਾ ਹੈ। ਜਿਨ ਕਉ ਨਦਰ ਕਰਮ, ਇੱਥੇ ਪੂਰਨ ਵਿਸ਼ਰਾਮ ਲੱਗ ਜਾਵੇਗਾ। ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਸੋ ਇਸ ਪ੍ਰਕਾਰ ਸੋ ਇਸ ਪ੍ਰਕਾਰ ਆਪ ਜੀਆਂ ਨੇ ਸ਼ੁੱਧ ਪਾਠ ਕਰਨੇ ਹਨ। ਇਸ ਤੋਂ ਅੱਗੇ ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਸੋ ਸੰਗਤ ਜੀ, ਗੌਰ ਕਰਨਾ, ਸ਼ਲੋਕ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਭੁੱਲਾਂ ਕਰ ਦਿੰਦੇ ਹਾਂ, ਕਿਉਂਕਿ ਜ਼ਿਆਦਾਤਰ ਜਿਹੜਾ ਇਹ ਸ਼ਲੋਕ ਹੈ ਨਾ, ਇਹ ਛੋਟੀ ਉਮਰੇ ਆਪਾਂ ਪਕਾਇਆ ਹੁੰਦਾ, ਵਡੇਰਿਆਂ ਤੋਂ ਕਈ ਵਾਰ ਸੁਣਿਆ ਹੁੰਦਾ। ਸੋ ਭੁੱਲ ਵਰਸ਼ ਕੋਈ ਅਜਿਹਾ ਪਾਠ ਜੋ ਆਪਣੇ ਤੋਂ ਸੁਣਨ ਦੇ ਵਿੱਚ ਅਣਗਹਿਲੀ ਹੋ ਗਈ ਹੋਵੇ ਜਾਂ ਕਿਸੇ ਵਡੇਰੇ ਤੋਂ ਬੋਲਣ ਦੇ ਵਿੱਚ ਅਣਗਹਿਲੀ ਭੁੱਲ ਹੋ ਗਈ ਹੋਵੇ, ਉਹ ਗਲਤ ਪੱਕ ਜਾਂਦਾ ਹੈ। ਸੋ ਗੌਰ ਕਰਨਾ, ਸ਼ਲੋਕ ਦੇ ਵਿੱਚ ਪਵਨ ਗੁਰੂ ਨਾਨਾ ਲੱਗਾ ਹੈ, ਪਵਨ ਗੁਰੂ ਥੋੜ੍ਹੀ ਝਪਕੀ ਹੈ, ਪਾਣੀ ਪਿਤਾ ਇੱਥੇ ਪੂਰਨ ਵਿਸ਼ਰਾਮ ਹੈ, ਮਾਤਾ ਧਰਤ ਮਹੱਤ ਇੱਥੇ ਮਹੱਤ ਪਾਠ ਹੈ। ਦੂਸਰੀ ਤੁਕ ਦੇ ਵਿੱਚ ਦਿਵਸ ਰਾਤ ਦੋਏ ਦਾਈ ਦਾਇਆ, ਦੋਏ ਦੇ ਉੱਪਰ ਥੋੜ੍ਹੀ ਝਪਕੀ ਹੈ, ਦਾਈ ਦਾਇਆ ਵੱਖਰਾ ਹੈ, ਪੂਰਨ ਵਿਸ਼ਰਾਮ ਹੈ। ਖੇਲੇ ਸਗਲ ਜਗਤ, ਉੱਪਰ ਵਾਲੀ ਪੰਕਤੀ ਦੇ ਵਿੱਚ ਪਾਠ ਮਹੱਤ ਹੈ। ਸੋ ਇਸ ਜਗ੍ਹਾ ਤੇ ਕਿਸੇ ਨੇ ਵੀ ਪਾਠ ਜਗਤ ਨਹੀਂ ਕਰ ਦੇਣਾ, ਸ਼ੁੱਧ ਪਾਠ ਜਗਤ ਹੈ, ਸੋ ਜਗਤ ਹੀ ਆਵੇਗਾ। ਇਸ ਤੋਂ ਅੱਗੇ ਚੰਗਿਆਈਆ ਬੁਰਿਆਈਆ
ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ।
ਤੋ ਸੰਗਤ ਜੀ, ਜਿਹੜੇ ਸ਼ੁੱਧ ਪਾਠ ਉਹ ਚੰਗਿਆਈਆ ਬੁਰਿਆਈਆ, ਪਰ ਆਪਾਂ ਭੁੱਲ ਵਰਸ਼ ਚੰਗਿਆਈਆਂ ਕਰ ਦਿੰਦੇ ਹਾਂ, ਬਿੰਦੀਆਂ ਲੱਗ ਜਾਂਦੀਆਂ। ਜਿਹੜਾ ਵਿਚਕਾਰ ਐੜਾ ਨੂੰ ਕਰਨਾ, ਉੱਥੇ ਵੀ ਬਿੰਦੀ ਲੱਗ ਜਾਂਦੀ, ਅਖੀਰ ਤੇ ਵੀ ਬਿੰਦੀ ਲੱਗ ਜਾਂਦੀ। ਸੋ ਆਪਾਂ ਬਿੰਦੀਆਂ ਨਹੀਂ ਲਾਉਣੀਆਂ। ਜੇ ਬਿੰਦੀਆਂ ਤੋਂ ਰਹਿਤ ਪਾਠ ਹੈ ਤਾਂ ਰਹਿਤ ਹੀ ਕਰਨਾ। ਚੰਗਿਆਈਆ, ਚੰਗਿਆਈਆ ਤੇ ਚੰਗਿਆਈਆਂ ਦੇ ਵਿੱਚ ਬਹੁਤ ਅੰਤਰ ਹੈ। ਸੋ ਗੌਰ ਕਰਕੇ ਪਾਠ ਸ਼ੁੱਧ ਪਾਠ ਚੰਗਿਆਈਆ ਬਿੰਦੀਆਂ ਤੋਂ ਰਹਿਤ ਹੈ, ਬੁਰਿਆਈਆ ਇਹ ਸ਼ੁੱਧ ਪਾਠ ਕਰਨਾ। ਵਾਚੈ ਧਰਮ ਹਦੂਰ, ਹਦੂਰ ਦੇ ਵਿੱਚ ਦੱਦਾ ਹੈ, ਸੋ ਕਿਸੇ ਨੇ ਧੱਦਾ ਨਹੀਂ ਲਾਉਣਾ। ਕਰਮੀ ਆਪੋ ਆਪਣੀ, ਆਪਣੀ ਦੇ ਵਿੱਚ ਵੀ ਨਾ ਨਾ ਪੂਰਨ ਵਿਸ਼ਰਾਮ ਹੈ।
ਕੇ ਨੇੜੈ ਕੇ ਦੂਰ,
ਇਹ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਹਨ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਤੋ ਸੰਗਤ ਜੀ, ਜਿਨੀ ਨਾਮ ਧਿਆਇਆ, ਹੁਣ ਜਿਨੀ ਪਾਠ ਵੀ ਜ਼ਿਆਦਾਤਰ ਆਪਾਂ ਜਿੰਨੀ ਕਰ ਦਿੰਦੇ ਹਾਂ। ਸੋ ਪਾਠ ਤੇ ਜਿਨੀ ਹੈ ਉਹਨੂੰ ਜਿੰਨ ਨਹੀਂ ਬਣਾ ਦੇਣਾ। ਸ਼ੁੱਧ ਪਾਠ ਜਿਨੀ ਪੋਲਾ ਹੈ, ਸੋ ਜਿਨੀ ਹੀ ਕਰਨਾ। ਜਿਨੀ ਨਾਮ ਧਿਆਇਆ, ਇੱਥੇ ਭਾਈ ਕਿਸੇ ਨੇ ਜ਼ੋਰ ਲਗਾ ਕਰਕੇ ਟਿੱਪੀ ਨਹੀਂ ਲਾ ਦੇਣੀ, ਪੋਲਾ ਪਾਠ ਕਰਨਾ ਹੈ। ਧਿਆਇਆ ਦੇ ਉੱਪਰ ਪੂਰਨ ਵਿਸ਼ਰਾਮ ਹੈ। ਗਏ ਮਸਕਤ ਘਾਲ,
ਮਸੱਕਤ ਦੇ ਵਿੱਚ ਸੱਸੇ ਨੂੰ ਥੋੜਾ ਜਿਹਾ ਜਿਹੜਾ ਅਧਕ ਦੀ ਆਵਾਜ਼ ਲੱਗੇਗੀ। ਮਸੱਕਤ ਘਾਲ, ਘਾਲ ਦੇ ਵਿੱਚ ਘੱਗਾ ਹੈ। ਨਾਨਕ ਇੱਥੇ ਜਿਹੜਾ ਪੂਰਨ ਵਿਸ਼ਰਾਮ ਲੱਗੇਗਾ, ਜਿਹੜਾ ਪੂਰਨ ਵਿਸ਼ਰਾਮ ਤੁਕ ਦਾ ਉਹ ਨਾਨਕ ਦੇ ਉੱਪਰ ਹੀ ਲੱਗ ਜਾਵੇਗਾ। ਤੇ ਮੁਖ ਉਜਲੇ, ਇੱਥੇ ਥੋੜੀ ਝਪਕੀ ਹੈ। ਕੇਤੀ ਛੁੱਟੀ ਨਾਲ। ਇਹ ਸ਼ੁੱਧ ਪਾਠ ਜਿਹੜੇ ਆਪ ਜੀਆਂ ਨੇ ਕਰਨੇ ਹਨ। ਤੋ ਸੰਗਤ ਜੀ, ਅੱਜ ਸੰਪੂਰਨ ਸ਼੍ਰੀ ਪਾਵਨ ਗੁਰਬਾਣੀ ਜਪੁਜੀ ਸਾਹਿਬ ਦੀ ਪਾਵਨ ਸੰਥਿਆ ਸੰਪੂਰਨ ਹੋਈ ਹੈ। ਜਿਨ੍ਹਾਂ ਸੰਗਤਾਂ ਨੇ ਸੰਥਿਆ ਕੀਤੀ ਹੈ, ਬਹੁਤ ਵਧਾਈਆਂ ਹੋਵਣ। ਅਨੇਕਾਂ ਪ੍ਰਕਾਰ ਦੀਆਂ ਤਰੁੱਟੀਆਂ ਭੁਲਾਵਾਂ ਜਿਹੜੀਆਂ ਅਸੀਂ ਸੁਧਾਰੀਆਂ ਹਨ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਇਸੇ ਹੀ ਪ੍ਰਕਾਰ ਸ਼ੁੱਧ ਗੁਰਬਾਣੀ ਸੰਥਿਆ ਦੀ ਦਾਤ ਬਖਸ਼ਿਸ਼ ਕਰ ਦੇਣ। ਹੋਈਆਂ ਅਨੇਕਾਂ ਪ੍ਰਕਾਰ ਦੀਆਂ ਭੁਲਾਵਾਂ ਸਤਿਗੁਰੂ ਆਪ ਬਖਸ਼ਿਸ਼ ਕਰ ਦੇਣ, ਰੱਬ ਵਰਗੀਆਂ ਸੰਗਤਾਂ ਬਖਸ਼ ਲੈਣ। ਆਓ ਸਭਨਾਂ ਦੀ ਹਾਜ਼ਰੀ ਗੁਰੂ ਚਰਨਾਂ ਵਿੱਚ ਪ੍ਰਵਾਨ ਹੋਵੇ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।